ਤੁਸੀਂ ਪਹਿਲਾਂ ਨਸ਼ਿਆਂ ਦੀ ਗੱਲ ਕੀਤੀ ਸੀ ਪੰਜਾਬ ਦੇ ਵਿੱਚ ਕਿ ਨਸ਼ਾ ਹਜੇ ਵੀ ਚੱਲਦਾ ਸੁਨਾਮ ਦੀ ਧਰਤੀ ਤੋਂ। ਹੁਣ ਅੱਜ ਦੀ ਡੇਟ ਦੇ ਵਿੱਚ ਨਸ਼ਿਆਂ ਨਾਲ ਕਿਤੇ ਕਿਤੇ ਖਬਰਾਂ ਜ਼ਰੂਰ ਆਉਂਦੀਆਂ ਕਿ ਓਵਰਡੋਜ਼ ਨਾਲ ਮੁੰਡਾ ਮਰ ਗਿਆ।
ਮੈਂ 15 ਸਾਲ ਤੋਂ ਲੈ ਕੇ ਤਕੜਾ ਹੋ ਕੇ ਦਲੇਰੀ ਦੇ ਨਾਲ ਪਾਰਟੀ ਦੇ ਉੱਤੇ ਉੱਠ ਕੇ BC ਸਮਾਜ ਦੀ ਮੈਂ ਗੱਲ ਕਰਦਾ ਰਿਹਾ।
ਜੇ ਤੁਹਾਡੇ ਤੇ ਕਿਸੇ ਨੇ ਇਹ ਦੋਸ਼ ਲਾਤੇ ਕਾਂਗਰਸ ਵੱਲੋਂ ਹੀ ਕਿ ਪ੍ਰੈਸ ਦੇ ਵਿੱਚ ਜਾ ਕੇ ਖੁੱਲ੍ਹੀ ਗੱਲ ਕਰਤੀ, ਇਹ ਪਾਰਟੀ ਫਰੰਟ ਤੇ ਗੱਲ ਕਰਨੀ ਚਾਹੀਦੀ ਸੀ, ਫਿਰ ਉਹਦਾ ਕੀ ਜਵਾਬ ਦਿਓ?
ਕੈਬਨਿਟ ਦਾ ਵਿਸਤਾਰ ਹੋਇਆ, ਉਹਦੇ ਵਿੱਚ ਪ੍ਰੋਪਰ ਢੰਗ ਦੇ ਨਾਲ BC ਸਮਾਜ ਨੂੰ ਨੁਮਾਇੰਦਗੀ ਨਹੀਂ ਮਿਲੀ, ਇਸ ਕਰਕੇ BC ਸਮਾਜ ਖਫਾ ਹੈ।
ਧੀਮਾਨ ਸਾਹਿਬ, ਇਸ ਮਾਮਲੇ ਦੇ ਵਿੱਚ ਤੁਸੀਂ ਦੋਸ਼ੀ ਕਿਹਨੂੰ ਮੰਨਦੇ ਹੋ? ਲੋਕ ਸਭਾ ਚੋਣਾਂ ਲਈ ਟਿਕਟਾਂ ਮੰਗਣ ਦਾ ਦੌਰ ਚੱਲ ਰਿਹਾ ਹੈ। ਕਾਂਗਰਸ ਵੱਲੋਂ ਟਿਕਟ ਮੰਗੀ ਜਾ ਰਹੀ ਹੈ ਸੰਗਰੂਰ ਲੋਕ ਸਭਾ ਹਲਕੇ ਤੋਂ ਜਸਮਿੰਦਰ ਸਿੰਘ ਧੀਮਾਨ ਵੱਲੋਂ। ਇਹਨਾਂ ਤੋਂ ਪੁੱਛਦੇ ਹਾਂ ਕਿ ਇਹ ਟਿਕਟ ਤੇ ਆਪਣਾ ਦਾਅਵਾ ਕਿਉਂ ਠੋਕਦੇ ਨੇ। ਤੁਸੀਂ ਇਸ ਟਿਕਟ ਤੇ ਕਿਉਂ ਦਾਅਵਾ ਠੋਕ ਰਹੇ ਹੋ ਸੰਗਰੂਰ ਵਾਲੇ ਤੇ?
ਮੈਂ OBC ਭਾਈਚਾਰੇ ਤੋਂ ਬਿਲੋਂਗ ਕਰਦਾ ਔਰ ਸਾਡੇ ਸੰਗਰੂਰ ਦੇ ਵਿੱਚ, ਪੰਜਾਬ ਦੇ ਵਿੱਚ ਸਭ ਤੋਂ ਵੱਧ OBC ਦਾ ਜਿਹੜਾ ਵੋਟ ਬੈਂਕ ਹੈ ਜਾਂ OBC ਲੋਕ ਸਭ ਤੋਂ ਜ਼ਿਆਦਾ ਜਿਹੜੇ ਹੈਗੇ ਨੇ, ਉਹ ਸੰਗਰੂਰ ਦੇ ਵਿੱਚ ਨੇ। ਔਰ ਜਿੱਥੇ ਸੰਗਰੂਰ ਦੇ ਵਿੱਚ ਲਗਭਗ 1,40,000 ਵੋਟ ਇਕੱਲੇ ਸਾਡੇ ਰਾਮਗੜ੍ਹੀਆ ਪਰਿਵਾਰਾਂ ਦੀ ਹੈ, ਜਿਨ੍ਹਾਂ ਦੀਆਂ ਬਹੁਤ ਵੱਡੀਆਂ ਵੱਡੀਆਂ ਇੰਡਸਟਰੀਆਂ ਨੇ, ਲੇਬਰ ਕੰਮ ਕਰਦੀ ਹੈ। ਔਰ ਉਸ ਤੋਂ ਵੀ ਕਿਤੇ ਵੱਡਾ ਕਾਰਨ ਕਿ ਸਾਰਾ ਦੇਸ਼ ਚਾਹੁੰਦਾ, ਲੋਕ ਚਾਹੁੰਦੇ ਨੇ, ਲੀਡਰ ਚਾਹੁੰਦੇ ਨੇ ਕਿ ਯੂਥ ਅੱਗੇ ਆਵੇ। ਤਾਂ ਯੂਥ ਹੋਣ ਨਾਤੇ ਮੈਂ ਆਪਣੀ ਜਿਹੜੀ ਹੈਗੀ ਆਪਣੀ ਗੱਲ ਰੱਖੀ ਹੈ ਪਾਰਟੀ ਅੱਗੇ, ਲੋਕਾਂ ਅੱਗੇ। ਔਰ ਇਸ ਤੋਂ ਵੀ ਕਿਤੇ ਵੱਡਾ ਮੁੱਦਾ ਇਹ ਹੈ ਕਿ ਜੋ ਤਿੰਨ ਵਾਰੀ ਵਿਧਾਇਕ ਬਣਨ ਤੋਂ ਬਾਅਦ ਫਾਦਰ ਸਾਹਿਬ ਨੂੰ ਉਹਨਾਂ ਦੀ ਬਣਦੀ ਜਗ੍ਹਾ ਨਹੀਂ ਮਿਲੀ, OBC ਨੂੰ ਬਣਦੀ ਜਗ੍ਹਾ ਨਹੀਂ ਮਿਲੀ। ਕਿਤੇ ਨਾ ਕਿਤੇ ਉਹ ਸਾਡੇ ਤੋਂ ਵੀ ਆਸ ਕਰਦੇ ਨੇ ਕਿ ਅਸੀਂ ਉਹਨਾਂ ਲਈ ਹੋਰ ਚੰਗਾ ਕਰ ਸਕੀਏ। ਸੋ ਇਸ ਕਰਕੇ ਅਸੀਂ ਆਪਣਾ ਦਾਅਵਾ ਪੇਸ਼ ਕੀਤਾ, ਕਿਉਂਕਿ ਲੋਕ ਇਹ ਗੱਲ ਚਾਹੁੰਦੇ ਨੇ। ਔਰ ਸਭ ਤੋਂ ਵੱਡੀ ਗੱਲ, ਮੈਂ ਤੁਹਾਡੇ ਮਾਧਿਅਮ ਨਾਲ ਵੀ ਇਹ ਗੱਲ ਕਹਿਣੀ ਚਾਹੁੰਦਾ ਕਿ ਸਭ ਤੋਂ ਵੱਡਾ ਸਾਡਾ ਟਿਕਟ ਦਾ ਜਿਹੜਾ ਦਾਅਵਾ, ਉਹ ਲੋਕਾਂ ਨਾਲ ਹੈ। ਮੈਂ ਅੱਜ ਤੁਹਾਡੇ ਮਾਧਿਅਮ ਨਾਲ ਵੀ ਕਹਿ ਰਿਹਾ ਕਿ ਲੋਕਾਂ ਤੋਂ ਤੁਸੀਂ ਸਰਵੇ ਕਰਾ ਕੇ ਦੇਖ ਸਕਦੇ ਹੋ ਕਿ ਲੋਕ ਕਿਹਨੂੰ ਚਾਹੁੰਦੇ ਨੇ। ਸੋ ਸਾਨੂੰ ਲੋਕਾਂ ਵੱਲੋਂ ਆਵਾਜ਼ ਆਈ, ਸਾਨੂੰ ਲੋਕਾਂ ਵੱਲੋਂ 3 ਦਿਨ ਪਹਿਲਾਂ ਸੁਨਾਮ ਇਕੱਠ ਹੋਇਆ, 1500 ਨੌਜਵਾਨ ਯੂਥ ਮੁੰਡਾ ਸੁਨਾਮ ਦਾ ਇਕੱਠਾ ਹੋਇਆ, ਸਨਮਾਨਿਤ ਵੀ ਕੀਤਾ ਔਰ ਮੈਨੂੰ ਹੱਥ ਖੜ੍ਹੇ ਕਰਕੇ ਉਹਨਾਂ ਨੇ ਸਪੋਰਟ ਕਰਨ ਦਾ ਵਾਅਦਾ ਕੀਤਾ। ਉਹ ਵੀ ਚਾਹੁੰਦੇ ਨੇ ਕਿ ਧੀਮਾਨ ਅੱਗੇ ਆਵੇ, ਜਿਵੇਂ ਪਹਿਲਾਂ ਫਾਦਰ ਸਾਹਿਬ ਨੇ ਲੋਕਾਂ ਲਈ ਬਹੁਤ ਕੁਝ ਕੀਤਾ, ਉਸੇ ਤਰ੍ਹਾਂ ਅੱਗੇ ਆ ਕੇ ਮੈਂ ਵੀ ਲੋਕਾਂ ਦੇ ਲਈ, ਉਹਨਾਂ ਲੋਕਾਂ ਲਈ ਕੁਝ ਚੰਗਾ ਕਰ ਸਕੀਏ।
ਜਸਵਿੰਦਰ ਜੀ, ਕਾਂਗਰਸ ਦੇ ਜਿਹੜੇ, ਕਾਂਗਰਸ ਨੂੰ ਜਿਨ੍ਹਾਂ ਨੇ ਵੋਟ ਪਾਉਣੀ ਆ, ਉਹ ਜਨਰਲ ਵਰਗ ਦੇ ਵੀ ਆ, ਹੋਰ ਜਾਤਾਂ ਦੇ ਵੀ ਆ, ਉਹਨਾਂ ਨੂੰ ਫਿਰ ਤੁਸੀਂ ਕਿਵੇਂ ਜੋੜੋਗੇ? ਤੁਸੀਂ ਹੁਣ OBC ਦੀ ਗੱਲ ਕਰਦੇ ਹੋ, ਜਿਹਦੇ ਨਾਂ ਤੇ ਤੁਸੀਂ ਦਾਅਵਾ ਠੋਕ ਰਹੇ ਹੋ ਟਿਕਟ ਲਈ, ਫਿਰ ਜਨਰਲ ਵਰਗ ਨੂੰ ਕਿਵੇਂ ਜੋੜੋਗੇ?
ਨਹੀਂ ਦੇਖੋ, ਜਨਰਲ ਵਰਗ ਉਹ ਵੀ ਨਾਲ ਹੈ, ਉਹਨੂੰ ਵੀ ਨਾਲ ਜੋੜਨਾ। ਟਿਕਟ ਮੰਗਣ ਦਾ ਮਤਲਬ ਇਹ ਨਹੀਂ ਹੁੰਦਾ, ਜੇ ਕੋਈ ਬੰਦਾ SC ਪਰਿਵਾਰ ਚੋਂ ਚੋਣ ਲੜਦਾ, ਮਤਲਬ ਕਿ ਸਿਰਫ SC vote ਪਾਉਂਦੇ ਨੇ ਉਹਨੂੰ, ਜਨਰਲ ਨੇ ਵੀ ਪਾਉਣੀ ਹੁੰਦੀ ਆ। OBC ਦਾ ਮਤਲਬ ਇੱਥੇ ਆ ਕੇ ਕਿ ਜਦੋਂ ਸਾਡੇ ਸਮਾਜ ਦੇ ਵਿੱਚ ਕੈਟਾਗਰੀਆਂ ਤਿੰਨ ਨੇ, ਜਨਰਲ, SC ਤੇ OBC।
ਅਸੀਂ ਸਿਰਫ OBC ਦੇ ਵਿੱਚੋਂ ਬਿਲੋਂਗ ਕਰਨ ਦੇ ਨਾਤੇ, OBC ਦੇ ਨੁਮਾਇੰਦੇ ਹੋਣ ਨਾਤੇ ਅਸੀਂ OBC ਦੀ ਗੱਲ ਰੱਖੀ ਹੈ ਲਿਆ ਕੇ ਕਿ ਜਿਸ ਤਰ੍ਹਾਂ ਜਨਰਲ ਤੇ SC ਪਰਿਵਾਰਾਂ ਨੂੰ ਟਿਕਟਾਂ ਮਿਲਦੀਆਂ ਨੇ, ਉਸ ਤਰੀਕੇ ਨਾਲ OBC ਨੂੰ ਵੀ ਟਿਕਟਾਂ ਦਿੱਤੀਆਂ ਜਾਣ। ਅਸੀਂ ਇਹ ਨਹੀਂ ਕਹਿੰਦੇ ਕਿ ਸਿਰਫ ਚੋਣ OBC, ਤਿੰਨ ਵਾਰੀ MLA father ਸਾਹਿਬ ਬਣ ਗਏ, ਇਕੱਲੇ OBC ਨੇ ਥੋੜ੍ਹਾ ਨਾ ਵੋਟ ਪਾਈ ਉਹਨਾਂ ਨੂੰ, ਜਨਰਲ ਨੇ ਵੀ ਪਾਈ ਹੈ। ਸਭ ਤੋਂ ਵੱਧ ਵੋਟ SC ਪਾਉਂਦੇ ਨੇ ਧੀਮਾਨ ਸਾਹਿਬ ਨੂੰ, ਕਿਉਂਕਿ ਇਹ SC ਪਰਿਵਾਰ ਸਭ ਤੋਂ ਵੱਧ ਵਿਚਰਦੇ ਨੇ। ਸੋ ਇਹ ਨਹੀਂ ਲੈ ਕੇ ਸਭ ਨੂੰ ਨਾਲ ਚੱਲਣਾ, ਇਹ ਤਾਂ ਸਿਰਫ ਇੱਕ ਹੱਕ ਦੀ ਗੱਲ ਕਰੀਏ ਕਿ ਜਦ ਤੱਕ ਹਰ ਇੱਕ ਵਰਗ ਦਾ ਨੁਮਾਇੰਦਾ ਵਿਧਾਨ ਸਭਾ 'ਚ, ਲੋਕ ਸਭਾ 'ਚ, ਕੈਬਨਿਟ ਦੇ ਵਿੱਚ, ਸਰਪੰਚੀਆਂ ਦੇ ਵਿੱਚ, ਜ਼ਿਲ੍ਹਾ ਪ੍ਰੀਸ਼ਦ ਵਿੱਚ ਜਾ ਕੇ ਨਹੀਂ ਬੈਠੇਗਾ, ਉਸ ਭਾਈਚਾਰੇ ਦੀ ਗੱਲ ਕੌਣ ਕਰੇਗਾ? ਹੁਣ ਮੋਟੀ ਜਿਹੀ ਗੱਲ ਹੈ, 50% ਰਿਜ਼ਰਵੇਸ਼ਨ ਹੋਈ ਵੂਮੈਨ ਦੇ ਲਈ ਪੰਜਾਬ ਸਰਕਾਰ ਵੱਲੋਂ। ਧੀਮਾਨ ਸਾਹਿਬ ਨੇ ਜਾ ਕੇ ਪਤਾ ਕੀਤਾ ਕਿ ਘੱਟੋ ਘੱਟ 5-10% ਤੁਸੀਂ OBC ਨੂੰ ਵੀ ਦੇ ਸਕਦੇ ਸੀ, ਤਾਂ ਉੱਥੋਂ ਜਵਾਬ ਇਹ ਮਿਲਿਆ ਕਿ ਉਹ ਕੈਬਨਿਟ ਵੱਲੋਂ ਮੋਹਰ ਨਹੀਂ ਲੱਗੀ। ਤਾਂ ਕੈਬਨਿਟ 'ਚ ਮੋਹਰ ਕੌਣ ਲਾਏਗਾ? ਕੈਬਨਿਟ 'ਚ ਮੋਹਰ ਲਾਉਣ ਵਾਸਤੇ ਕੋਈ OBC ਹੈ ਹੀ ਨਹੀਂ। ਸੋ ਜਦ ਤੱਕ ਉਸ ਵਰਗ ਦਾ ਨੁਮਾਇੰਦਾ ਉੱਥੇ ਜਾ ਕੇ ਨਹੀਂ ਬੈਠੇਗਾ, ਉਸ ਵਰਗ ਦੀ ਗੱਲ ਕੌਣ ਕਰੇਗਾ? ਅਸੀਂ ਤਾਂ ਸਿਰਫ ਬਾਕੀ ਵਰਗਾਂ ਦੇ ਬਰਾਬਰ ਲਿਆ ਕੇ BC ਨੂੰ ਖੜ੍ਹਾ ਕਰਨ ਲਈ ਉਸ BC ਦੀ ਗੱਲ ਕਰ ਰਹੇ ਹਾਂ ਅੱਜ।
ਠੀਕ ਹੈ, ਧੰਨਵਾਦ। ਹੁਣ ਨੇ ਸੁਰਜੀਤ ਸਿੰਘ ਧੀਮਾਨ, ਇਹਨਾਂ ਤੋਂ ਪੁੱਛਦੇ ਹਾਂ। ਤੁਸੀਂ ਦੱਸੋ ਕਿ OBC ਲਈ ਤੁਸੀਂ ਡਟ ਗਏ ਮੈਦਾਨ ਦੇ ਵਿੱਚ, ਕੀ ਕੀ ਅਗਲੇ ਸਮੇਂ 'ਚ ਕੀ ਸਟੈਂਡ ਲਓਗੇ ਹੋਰ?
ਦੇਖੋ, ਗੱਲ ਇਹ ਹੈ, ਕੋਈ BC ਸਮਾਜ ਵਾਸਤੇ ਮੈਂ ਅੱਜ ਲੋਕ ਸਭਾ ਟਿਕਟ ਵਾਸਤੇ ਨਹੀਂ ਡਟਿਆ। ਮੈਂ 15 ਸਾਲ ਤੋਂ ਲੈ ਕੇ ਤਕੜਾ ਹੋ ਕੇ ਦਲੇਰੀ ਦੇ ਨਾਲ ਪਾਰਟੀ ਦੇ ਉੱਤੇ ਉੱਠ ਕੇ BC ਸਮਾਜ ਦੀ ਮੈਂ ਗੱਲ ਕਰਦਾ ਰਿਹਾ। ਹਰ ਇੱਕ ਮੰਚ ਦੇ ਉੱਤੋਂ ਮੈਂ ਇਹ ਗੱਲ ਕਹਿ ਰਿਹਾ ਕਿ ਅੱਜ ਤੱਕ ਕੋਈ ਵੀ ਪਾਰਟੀ, ਸਾਰੀਆਂ ਪਾਰਟੀਆਂ ਨੇ BC ਨੂੰ ਅੱਖੋਂ ਪਰੋਖੇ ਕੀਤਾ ਹੈ ਕਿ ਆਪਾਂ ਤਕੜੇ ਹੋ, ਇਕੱਠੇ ਹੋ ਕੇ, ਇੱਕਮਤ ਹੋ ਕੇ ਇਹ ਜਿਹੜੀਆਂ ਮੰਗਾਂ ਨੇ ਜਿਹੜੀਆਂ ਪਾਰਟੀ ਦੇ ਅੱਗੇ ਰੱਖੀਏ। ਕੋਈ ਇੱਕ ਤਾਂ ਹੁੰਦਾ ਨਾ ਕਿ ਮੈਂ ਇਹ ਲੋਕ ਸਭਾ ਆ ਗਈ, ਮੈਂ ਆਪਦਾ ਮੁੱਦਾ ਚੱਕ ਲਿਆ। ਮੈਂ ਤਾਂ 15 ਸਾਲ ਤੋਂ ਲੈ ਕੇ BC ਵਰਗ ਦੀ ਲੜਾਈ ਲੜਦਾ ਆ ਰਿਹਾ, ਲੜ ਰਿਹਾ, ਇਹ ਮੈਂ ਲੜਦਾ ਰਹਿਣਾ। ਟਿਕਟਾਂ ਮਿਲਣੀਆਂ ਨਾ ਮਿਲਣੀਆਂ, ਇਹ ਪਾਰਟੀ ਦਾ ਇਸ਼ੂ ਹੈ। ਪਰ ਧੀਮਾਨ ਕੱਲੀ ਟਿਕਟ ਖਾਤਰ ਨਹੀਂ ਲੜਦਾ, ਧੀਮਾਨ ਤਾਂ BC ਵਰਗ ਦੇ ਹੱਕਾਂ ਲਈ ਪਹਿਲਾਂ ਵੀ ਲੜਿਆ, ਅੱਜ ਵੀ ਲੜਿਆ, ਹਮੇਸ਼ਾ ਲੜਦਾ ਰਹੂਗਾ।
ਤੇ ਪਾਰਟੀ ਫਰੰਟ ਤੇ ਤੁਸੀਂ ਗੱਲ ਕਿਸੇ ਲੀਡਰ ਨਾਲ ਕੀਤੀ ਜਾਂ ਸੁਨੀਲ ਜਾਖੜ ਨੇ ਪੰਜਾਬ ਦੇ ਪ੍ਰਧਾਨ, ਉਹਨਾਂ ਕੋਲ ਗੱਲ ਪਹੁੰਚਾਈ ਜਾਂ ਕੈਪਟਨ ਅਮਰਿੰਦਰ ਸਿੰਘ ਨਾਲ ਗੱਲ ਕੀਤੀ, ਕਿੱਥੇ ਕਿੱਥੇ ਗੱਲ ਕੀਤੀ?
ਅਸੀਂ ਆਪਦੀ ਗੱਲ, ਮੈਂ ਤੇ ਜਸਵਿੰਦਰ, ਸਾਡੇ ਬਹੁਤ ਸਤਿਕਾਰਯੋਗ ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਜੀ, ਉਹਨਾਂ ਅੱਗੇ ਵੀ ਰੱਖ ਚੁੱਕਿਆ। ਉਹਨਾਂ ਨੇ ਸਾਨੂੰ ਕਿਹਾ ਕਿ ਤੁਸੀਂ ਤਿਆਰੀ ਕਰੋ, ਅੱਗੇ ਪਾਰਟੀ ਦਾ ਫੈਸਲਾ ਹੈ। ਅਸੀਂ ਸਾਡੇ ਬਹੁਤ ਹੀ ਸਤਿਕਾਰਯੋਗ ਸੁਨੀਲ ਜਾਖੜ ਜੀ ਪੰਜਾਬ ਦੇ ਪ੍ਰਧਾਨ ਨੇ, ਉਹਨਾਂ ਲਈ ਵੀ ਆਪਦੀ ਗੱਲ ਰੱਖੀ ਹੈ। ਅਗਲ ਉਹਨੂੰ ਮਤਲਬ ਪੂਰਾ ਜੀ ਕਰਕੇ ਡਾਟਾ ਅਸੀਂ ਇਕੱਠਾ ਕਰਕੇ ਦਿੱਤਾ ਵੀ ਆਹ ਪ੍ਰੋਬਲਮ ਹੈ, ਇਸ ਕਰਕੇ ਸਾਡਾ ਹੱਕ ਬਣਦਾ ਕਿ BC ਨੂੰ ਤੁਸੀਂ ਬਣਦਾ ਮਾਨ ਸਨਮਾਨ ਦਿਓ। ਹੁਣ ਤੱਕ BC ਅੱਖੋਂ ਪਰੋਖੇ, ਉਹਦੀ ਭਰਵਾਈ ਦੇ ਲਈ ਤਾਂ ਜ਼ਰੂਰ ਤੁਸੀਂ ਉਹ ਟਿਕਟ ਹੈ ਜਿਹੜੀ ਅਸੀਂ ਮੰਗ ਰਹੇ, ਟਿਕਟ ਸਾਨੂੰ ਦਿਓ। ਔਰ ਦੂਸਰਾ, ਅਸੀਂ ਆਮ ਵੀ ਇਹ ਜਿਹੜਾ ਆਪਾਂ ਕਿਵੇਂ ਆਪਾਂ ਕਹਿੰਦੇ ਵੀ ਆਵਾਜ਼ ਹੈ ਜਿਹੜੀ ਮੌਕੇ ਮੌਕੇ ਦੇ ਉੱਤੇ ਅਸੀਂ ਰੱਖਦੇ ਰਹੇ ਹਾਂ। 19 ਤਰੀਕ ਨੂੰ ਜਦੋਂ ਮਹਾਰਾਜ ਸਾਹਿਬ ਨੇ MLA ਦੀ ਮੀਟਿੰਗ ਸੱਦੀ, ਸੰਗਰੂਰ ਜ਼ਿਲ੍ਹੇ ਦੀ ਸੱਦੀ, ਮੈਂ ਵੀ ਉਹਦੇ ਵਿੱਚ ਸ਼ਾਮਲ ਹੋਇਆ। ਮੈਂ ਉਸ ਵੇਲੇ ਵੀ ਪੂਰੇ ਮੰਤਰੀ ਵੀ ਬੈਠੇ ਸਨ, MLA ਵੀ ਬੈਠੇ ਸਨ। ਮੈਂ ਉਸ ਵੇਲੇ ਵੀ ਇਹ ਮੁੱਦਾ ਰੱਖਿਆ ਕਿ ਮਹਾਰਾਜ ਸਾਹਿਬ, ਮੇਰਾ ਇੱਕ ਇਸ਼ੂ ਹੈ ਸਮਾਜ ਦਾ, ਜਿਹੜਾ ਸਮਾਜ ਪਛੜਿਆ ਹੋਇਆ ਸਮਾਜ ਹੈ, ਪਾਰਟੀਆਂ ਅੱਖੋਂ ਓਹਲੇ ਕਰਦਾ ਨਹੀਂ। ਮੇਰਾ ਇਹ ਮੰਗ ਹੈ ਕਿ ਪਿੱਛੇ ਪੰਚਾਇਤਾਂ ਦੀਆਂ ਚੋਣਾਂ ਹੋਈਆਂ, ਉਹ ਪੰਚਾਇਤਾਂ ਦੀਆਂ ਚੋਣਾਂ ਦੇ ਵਿੱਚ BC ਸਮਾਜ ਨੂੰ ਨੁਮਾਇੰਦਗੀ ਕਿਉਂ ਨਹੀਂ ਦਿੱਤੀ ਗਈ?
ਅੱਛਾ, ਜਿੱਥੇ ਕਿਤੇ ਚੇਅਰਮੈਨ ਦੀ ਗੱਲ ਹੁੰਦੀ ਹੈ, ਉੱਥੇ ਬੀਸੀ ਸਮਾਜ ਨੂੰ ਅੱਖੋਂ ਓਹਲੇ ਕਿਉਂ ਕਰਦੇ ਹੋ? ਜਿੱਥੇ ਇੱਥੇ ਕਾਰਪੋਰੇਸ਼ਨਾਂ ਦੀ ਗੱਲ ਹੁੰਦੀ ਹੈ, ਉੱਥੇ ਬੀਸੀ ਸਮਾਜ ਨੂੰ ਅੱਖੋਂ ਓਹਲੇ ਕਿਉਂ ਕਰਦੇ ਹੋ? ਵਿਧਾਨ ਸਭਾ ਦੇ ਵਿੱਚ ਬੀਸੀ ਸਮਾਜ ਨੂੰ ਉਹਦਾ ਬਣਦਾ ਮਾਨ ਸਨਮਾਨ ਕਿਉਂ ਨਹੀਂ ਦਿੱਤਾ ਜਾਂਦਾ? ਹੁਣ ਮੂਹਰੇ ਲੋਕ ਸਭਾ ਆ ਰਹੀ ਹੈ, ਇਹਦੇ ਵਿੱਚ ਬੀਸੀ ਸਮਾਜ ਨੂੰ ਜਿਹੜਾ ਬਣਦਾ ਸਤਿਕਾਰ ਹੈ ਉਹ ਦਿਓ। ਮੈਂ ਉੱਥੇ ਵੀ ਤਕੜੇ ਹੋ ਕੇ ਗੱਲ ਰੱਖੀ ਹੈ ਕਿ ਇਸ ਤਰ੍ਹਾਂ ਗੱਲ ਨਹੀਂ ਚੱਲਣੀ। 40% ਬੀਸੀ ਸਮਾਜ OBC ਬਣਦਾ ਹੈ ਕਿ ਇਹਨੂੰ ਬਣਦਾ ਹੱਕ ਹੈ, ਬਣਦਾ ਮਾਨ ਸਨਮਾਨ ਦਿਓ, ਕਿਉਂਕਿ ਬੀਸੀ ਸਮਾਜ ਹੈ ਜਿਹੜਾ ਕਾਂਗਰਸ ਪਾਰਟੀ ਤੋਂ ਬਹੁਤ ਟੁੱਟਿਆ ਹੋਇਆ ਸਮਾਜ ਸੀ, ਜਿਹੜਾ ਅਸੀਂ ਮਿਹਨਤ ਕਰਕੇ ਉਹਦਾ ਬੈਲੈਂਸ ਠੀਕ ਬਣਾਇਆ।
ਧੀਮਾਨ ਸਾਹਿਬ, ਇਸ ਮਾਮਲੇ ਦੇ ਵਿੱਚ ਤੁਸੀਂ ਦੋਸ਼ੀ ਕਿਹਨੂੰ ਮੰਨਦੇ ਹੋ? ਇਹ ਕਾਟ ਕੌਣ ਕਰ ਰਿਹਾ ਬੀਸੀ ਵਰਗ ਨੂੰ, ਤੁਹਾਡੇ ਵਰਗ ਨੂੰ?
ਦੇਖੋ, ਕਾਟ ਇਹ ਨਹੀਂ ਮੈਂ ਕਹਿੰਦਾ ਕਾਟ ਕੌਣ ਕਰਦਾ ਹੈ, ਪਰ ਇਹਦੇ 'ਚ ਇਹ ਹੈ ਵੀ ਅਸੀਂ ਤਾਂ ਕਾਂਗਰਸ ਪਾਰਟੀ ਨੂੰ ਕਹਿ ਰਹੇ ਹਾਂ ਕਿ ਤੁਸੀਂ ਇਸ ਗੱਲ ਦੇ ਉੱਤੇ ਗੌਰ ਕਰੋ ਕਿ ਜਿਹੜਾ ਬੀਸੀ ਸਮਾਜ ਦਾ ਬਣਦਾ ਮਾਨ ਸਨਮਾਨ ਹੈ ਉਹਨੂੰ ਬਹਾਲ ਕਰੋ। ਜੇ ਬਹਾਲ ਨਾ ਕਰਿਆ ਬੀਸੀ ਸਮਾਜ, ਕਿਉਂ ਪਹਿਲਾਂ ਬੜਾ ਔਖਾ ਹੋ ਰਿਹਾ ਜਦੋਂ ਕੈਬਨਿਟ ਦਾ ਵਿਸਤਾਰ ਹੋਇਆ, ਉਹਦੇ ਵਿੱਚ ਪ੍ਰੋਪਰ ਢੰਗ ਦੇ ਨਾਲ ਬੀਸੀ ਸਮਾਜ ਨੂੰ ਨੁਮਾਇੰਦਗੀ ਨਹੀਂ ਮਿਲੀ। ਇਸ ਕਰਕੇ ਬੀਸੀ ਸਮਾਜ ਖਫਾ ਹੈ। ਅਜੇ ਵੀ ਬੀਸੀ ਸਮਾਜ ਨੂੰ ਇਹ ਆਸ ਹੈ ਵੀ ਸ਼ਾਇਦ ਲੋਕ ਸਭਾ ਆ ਰਹੀ ਹੈ, ਸਾਡੇ ਬੀਸੀ ਸਮਾਜ ਨੂੰ ਦੋ ਤਿੰਨ ਟਿਕਟਾਂ ਮਿਲ ਜਾਣਗੀਆਂ। ਅਗਰ ਇਹਦੇ ਵਿੱਚ ਬੀਸੀ ਸਮਾਜ ਨੂੰ ਕੋਈ ਟਿਕਟ ਨਹੀਂ ਦਿੱਤੀ ਜਾਂਦੀ, ਇਹਦਾ ਖਮਿਆਜਾ ਜਿਹੜਾ ਕਾਂਗਰਸ ਪਾਰਟੀ ਨੂੰ ਆਉਣੇ ਵਾਲੇ ਦਿਨਾਂ 'ਚ ਭੁਗਤਣਾ ਪੈ ਸਕਦਾ ਹੈ।
ਪਰ ਕਾਂਗਰਸ ਨੇ ਇੱਕ ਵੱਡੇ ਰਾਸ਼ਟਰਪਤੀ ਤੱਕ ਬਣਾਇਆ ਸੀਗਾ OBC ਦੇ ਵਿੱਚੋਂ, ਤੁਹਾਨੂੰ ਪਤਾ ਕਿ ਗਿਆਨੀ ਜ਼ੈਲ ਸਿੰਘ ਨੂੰ, ਉਹ ਵੀ ਤਾਂ ਕਾਂਗਰਸੀ। ਉਦੋਂ ਬਾਅਦ ਗਿਆਨੀ ਜ਼ੈਲ ਸਿੰਘ ਨੇ ਵੀ ਤਾਂ ਉਸ ਵਰਗ ਦੀ ਗੱਲ ਕਰਨੀ ਸੀ, ਉਹ ਸ਼ਾਇਦ ਨਹੀਂ ਕੀਤੀ, ਜਿਸ ਕਾਰਨ ਤੁਹਾਨੂੰ ਹੁਣ ਦੁਬਾਰੇ ਆਪਣੀਆਂ ਟਿਕਟਾਂ ਦੀ ਮੰਗ ਕਰਨੀ ਪੈ ਰਹੀ ਹੈ।
ਹੋ ਸਕਦਾ ਹੈ ਉਹ ਸਮੇਂ ਦੇ ਮੁਤਾਬਕ ਲੋਕਾਂ 'ਚ ਜਾਗਰਤੀ ਨਹੀਂ ਸੀਗੀ, ਇਹ ਮੈਂ ਵੀ ਮੰਨਦਾ, ਕਿਉਂਕਿ ਅਸੀਂ ਜਾਣਦੇ ਨਹੀਂ ਤੇ ਕੀ ਬੀਸੀ ਵਾਸਤੇ ਮੰਗਣਾ ਹੈ। ਹੋ ਸਕਦਾ ਹੈ ਉਸ ਵੇਲੇ ਜਿੰਨਾ ਸਾਥ ਅੱਜ ਸਾਨੂੰ ਮਿਲ ਰਿਹਾ ਬੀਸੀ ਦੀ ਗੱਲ ਕਰਕੇ, ਉਹਨਾਂ ਨੂੰ ਓਨਾ ਬੀਸੀ ਵੱਲੋਂ ਸਾਥ ਵੀ ਨਹੀਂ ਮਿਲਿਆ। ਇਹ ਵੀ ਇਹਦਾ ਇੱਕ ਮੁੱਦਾ ਹੈ। ਅਸੀਂ ਇਸ ਕਰਕੇ ਗੱਲ ਕਰ ਰਹੇ ਹਾਂ ਕਿ ਬੀਸੀ ਸਮਾਜ ਚਟਾਨ ਵਾਂਗੂ ਸਾਡੀ ਗੱਲ ਸੁਣ ਰਿਹਾ ਹੈ ਔਰ ਸਾਡੀ ਜਿਵੇਂ ਕਹਿੰਦਾ ਤਾਕਤ ਜਿਹੜੀ ਬੀਸੀ ਸਮਾਜ ਨਾਲ ਵਧੀ ਹੋਈ ਹੈ ਔਰ ਸਾਨੂੰ ਵੀ ਹੌਸਲਾ ਕਿ ਅਸੀਂ ਬੀਸੀ ਸਮਾਜ ਦੀ ਗੱਲ ਕਰੀਏ। ਇਹ ਕੋਈ ਇਹ ਨਹੀਂ ਹੁੰਦਾ ਕਿ ਫਲਾਣੇ ਨੇ ਗੱਲ ਘੱਟ ਕਰੀ, ਵੱਧ ਕਰੀ। ਇਹ ਮੇਰੀ ਆਪਣੀ ਸੋਚ ਆ। ਮੈਨੂੰ ਲੱਗਦਾ ਯਾਰ ਲੋਕਾਂ ਨੇ ਮੈਨੂੰ ਇੱਥੇ ਤੱਕ ਪਹੁੰਚਾਇਆ ਕਿ ਮੈਂ ਤਿੰਨ ਵਾਰੀ ਵਿਧਾਨ ਸਭਾ 'ਚ ਪਹੁੰਚਿਆ ਔਰ ਪਰਮਾਤਮਾ ਨੇ ਦਿਹਾੜੀ ਕਰਨ ਤੋਂ ਲੈ ਕੇ ਵੱਡੀ ਇੰਡਸਟਰੀ ਮੈਨੂੰ ਦਿੱਤੀ ਹੈ ਪਰਮਾਤਮਾ ਨੇ, ਕਿ ਮੇਰੀ ਜ਼ਿੰਮੇਵਾਰੀ ਬਣਦੀ ਜੀ ਮੇਰਾ ਸਰਦਾ ਮੈਂ ਜਿਹੜੇ ਦਬੇ ਕੁਚਲੇ ਲੋਕ, 80% ਲੋਕ ਪਿੰਡਾਂ ਦੇ ਵਿੱਚ, ਤੁਸੀਂ ਵੀ ਜਾਣਦੇ ਹੋ ਕਿ ਮਾੜੀ ਹਾਲਤ 'ਚ ਰਹਿ ਰਹੇ ਨੇ, ਕਿ ਉਹਨਾਂ ਦੀ ਆਵਾਜ਼ ਅਸੀਂ ਪਾਰਟੀ ਦੇ ਅੱਗੇ ਰੱਖੀਏ ਤਾਂ ਜੋ ਉਹਨਾਂ ਦਾ ਬਣਦਾ ਮਾਨ ਸਤਿਕਾਰ ਮਿਲ ਸਕੇ, ਉਹਨਾਂ ਦਾ ਹੱਕ ਬਹਾਲ ਹੋ ਸਕੇ।
ਤੇ ਤੁਸੀਂ ਪਹਿਲਾਂ ਨਸ਼ਿਆਂ ਦੀ ਗੱਲ ਕੀਤੀ ਸੀ ਪੰਜਾਬ ਦੇ ਵਿੱਚ ਕਿ ਨਸ਼ਾ ਹਜੇ ਵੀ ਚੱਲਦਾ ਹੈ ਸੁਨਾਮ ਦੀ ਧਰਤੀ ਤੋਂ। ਹੁਣ ਅੱਜ ਦੀ ਡੇਟ ਦੇ ਵਿੱਚ ਨਸ਼ਿਆਂ ਨਾਲ ਕਿਤੇ ਕਿਤੇ ਖਬਰਾਂ ਜ਼ਰੂਰ ਆਉਂਦੀਆਂ ਕਿ ਓਵਰਡੋਜ਼ ਨਾਲ ਮੁੰਡਾ ਮਰ ਗਿਆ। ਨਸ਼ਿਆਂ ਦਾ ਹੁਣ ਕੀ ਮਾਹੌਲ ਹੈ ਪੰਜਾਬ ਦੇ ਵਿੱਚ?
ਦੇਖੋ, ਜਿਸ ਵੇਲੇ ਮੈਂ ਉਦੋਂ ਗੱਲ ਕੀਤੀ, ਤੁਹਾਨੂੰ ਸਭ ਨੂੰ ਪਤਾ ਹੈ ਕਿ ਸ਼ਹੀਦ ਊਧਮ ਸਿੰਘ ਦੀ ਉੱਥੇ ਆਪਾਂ ਜਿਹਦੀ ਕਰੇ ਸ਼ਰਧਾਂਜਲੀ ਸਮਾਰੋਹ ਦੇ ਵਿੱਚ ਗੱਲ ਕਰੀ, ਕਿਉਂ ਉੱਥੇ ਮੇਰੀ ਉਹ ਗੱਲ ਕਰਨੀ ਤਾਂ ਬਣਦੀ ਸੀ ਜੇ ਉਦੋਂ ਮੰਤਰੀ ਮੰਡਲ ਦਾ ਵਿਸਤਾਰ ਹੋਣਾ ਸੀ, ਠੀਕ, ਉੱਥੇ ਮੈਂ ਇਹ ਸਮਝੂੰਗਾ ਕਿ ਮੈਂ ਆਪਦਾ ਸਵਾਰਥ ਵਾਸਤੇ ਚੁੱਪ ਕਰਦਾ, ਜੇ ਮੈਂ ਚੁੱਪ ਕਰਦਾ।
ਜਦੋਂ ਸਰਕਾਰ ਆਈ, ਅਸੀਂ ਲੋਕਾਂ ਦੇ ਨਾਲ ਵਾਅਦਾ ਕੀਤਾ ਕਿ ਅਸੀਂ ਨਸ਼ਾ ਬੰਦ ਕਰਨਾ। ਮੈਨੂੰ ਲੱਗਿਆ ਵੀ ਥੋੜ੍ਹਾ ਚਿਰ ਉਤੇ ਗੌਰ, ਉਦੋਂ ਬਾਅਦ ਉਹ ਪਕੜ ਢਿੱਲੀ ਪੈ ਗਈ। ਤਾਂ ਮੈਨੂੰ ਲੱਗਿਆ ਕਿ ਮੈਂ ਆਪਣੀ ਸਰਕਾਰ ਨੂੰ ਵੀ ਜਗਾਵਾਂ, ਪ੍ਰਸ਼ਾਸਨ ਨੂੰ ਵੀ ਜਗਾਵਾਂ। ਕੋਈ ਇਹ ਨਹੀਂ ਕਿ ਅਸੀਂ ਕਿਸੇ ਦੀ ਵਿਰੋਧਤਾ ਕਰ ਰਹੇ ਹਾਂ, ਅਸੀਂ ਤਾਂ ਇੱਕ ਸਰਕਾਰ ਨੂੰ ਵੀ ਕਹਿ ਰਹੇ ਹਾਂ, ਅਫਸਰਾਂ ਨੂੰ ਕਹਿ ਰਹੇ ਹਾਂ ਕਿ ਲੋਕਾਂ ਨਾਲ ਅਸੀਂ ਵਾਅਦੇ ਕੀਤੇ ਨੇ, ਅਸੀਂ ਜਵਾਬਦੇਹ ਹਾਂ, ਕਿਉਂਕਿ ਅਸੀਂ ਮਹਾਰਾਜ ਦੇ ਸਾਹਿਬ ਦੇ ਸੱਚੇ ਸਿਪਾਹੀ ਹਾਂ। ਜਦੋਂ ਕੋਈ ਸਾਡੀ ਸਰਕਾਰ ਦੇ, ਸਾਡੇ ਮੁੱਖ ਮੰਤਰੀ ਦੇ ਖਿਲਾਫ ਗੱਲ ਕਰਦਾ ਤਾਂ ਉਹ ਗੱਲ ਕੁਦਰਤੀ ਸੁਭਾਅ ਸਾਨੂੰ ਸੁਣਨੀ ਔਖੀ ਹੈ। ਅਸੀਂ ਇਸ ਵਿਸ਼ੇ ਨਾਲ ਉਹ ਮੁੱਦਾ ਚੱਕਿਆ, ਕੁਛ ਹੱਦ ਤੱਕ ਪ੍ਰਸ਼ਾਸਨ ਵੀ ਹਰਕਤ 'ਚ ਆਇਆ, ਸਰਕਾਰ ਹਰਕਤ 'ਚ ਆਈ ਔਰ ਉਹਦੇ ਉੱਤੇ ਕਾਬੂ ਪੈਣਾ ਸ਼ੁਰੂ ਹੋਇਆ। ਤੇ ਇਹ ਗੱਲ ਮੈਂ ਅੱਜ ਵੀ ਮੰਨਣ ਨੂੰ ਤਿਆਰ ਨਹੀਂ ਕਿ ਅਸੀਂ ਪੂਰਾ ਉਹਨੂੰ ਖਾਤਮਾ ਕਰਤਾ, ਪਰ ਇਹ ਮੰਨਣ ਨੂੰ ਤਿਆਰ ਹਾਂ ਕਿ ਉਹ ਜਿਹੜਾ ਮੈਂ ਬਿਆਨ ਦਿੱਤਾ, ਉਦੋਂ ਬਾਅਦ ਸਰਕਾਰ ਪ੍ਰਸ਼ਾਸਨ ਹਰਕਤ ਦੇ ਵਿੱਚ ਆਇਆ, ਉਹਨੂੰ ਅਸੀਂ ਘਟਾਉਣ 'ਚ ਜ਼ਰੂਰ ਕਾਮਯਾਬ ਹੋ ਸਕੇ, ਪਰ ਅੱਜ ਵੀ ਕਰਨਾ ਬਹੁਤ ਕੁਝ ਬਾਕੀ ਹੈ।
ਤੇ ਕੈਪਟਨ ਅਮਰਿੰਦਰ ਸਿੰਘ ਤੇ ਤਾਂ ਇਹ ਲੋਕੀ ਵੀ ਦੋਸ਼ ਲਾਉਂਦੇ ਆ, ਤੁਹਾਡੇ MLA ਮੰਤਰੀ ਵੀ ਗੁੱਸਾ ਕਰਦੇ ਆ ਵੀ ਉਹ ਮਿਲਦੇ ਨਹੀਂ, ਕਿਤੇ ਹੋਰ ਹੀ ਰੁਝੇਵਿਆਂ 'ਚ ਰੁੱਝੇ ਰਹਿੰਦੇ ਆ। ਪੰਜਾਬ ਦਾ ਉਹਨਾਂ ਦੇ ਦਿਲ 'ਚ ਉਹ ਦਰਦ ਹੈ ਨਹੀਂ ਜੋ ਦਰਦ ਨਾਲ ਵੋਟਾਂ ਮੰਗੀਆਂ ਸਨ। ਹੁਣ ਅਕਾਲੀ ਦਲ ਨੇ ਵੀ ਇਹ ਪ੍ਰਚਾਰ ਨਾਲ ਪੁਰਾਣੇ ਵੀਡੀਓ ਕੱਢਣੀਆਂ ਸ਼ੁਰੂ ਕਰਤੀਆਂ ਕਿ ਸਾਰੇ ਕਿਸਾਨਾਂ ਦਾ ਕਰਜ਼ਾ ਮਾਫ ਕਰਾਂਗੇ, ਗਰੀਬਾਂ ਦਾ ਕਰਾਂਗੇ। ਉਹ ਗੱਲ ਕਿਤੇ ਨਾ ਕਿਤੇ ਰੁਕ ਗਈ ਹੈ।
ਦੇਖੋ, ਬੜਾ ਵਧੀਆ ਸਵਾਲ ਤਾਂ ਕੀਤਾ। ਪਹਿਲੀ ਗੱਲ ਤਾਂ ਇਹ ਹੈ ਕਿ ਕੋਈ ਕਹੀ ਜਾਓ, ਧੀਮਾਨ ਨੂੰ ਕਦੇ ਵੀ ਮੁੱਖ ਮੰਤਰੀ ਵੱਲੋਂ ਜਵਾਬ ਨਹੀਂ ਮਿਲਿਆ ਕਿ ਮਿਲਦਾ ਨਹੀਂ। ਧੀਮਾਨ ਮੁੱਖ ਮੰਤਰੀ ਦੇ ਦਿਲ 'ਚ ਵੱਸਦਾ ਹੈ, ਮੁੱਖ ਮੰਤਰੀ ਧੀਮਾਨ ਦੇ ਦਿਲ 'ਚ ਵੱਸਦਾ। ਇਹ ਸਾਡਾ ਵੱਖਰਾ ਇਸ਼ੂ ਹੈ। ਜਿੱਥੋਂ ਤੱਕ ਤੁਸੀਂ ਕਿਹਾ, ਮੈਂ ਗੱਲ ਦੇ ਨਾਲ ਮੈਂ ਬਿਲਕੁਲ ਸਹਿਮਤ ਹਾਂ। ਚੰਗੀ ਗੱਲ ਹੋਈ ਔਰ ਸਾਡੇ ਮੁੱਖ ਮੰਤਰੀ ਸਾਹਿਬ ਨੇ ਹਾਲਾਤਾਂ ਦੇ ਮਾੜੇ, ਖਜ਼ਾਨੇ ਦੇ ਹਾਲਾਤ ਵੀ ਮਾੜੇ ਰਹੇ, ਪਰ ਫੇਰ ਵੀ ਜਿਹੜਾ ਵਾਅਦਾ ਕਰਿਆ ਉਹਨੂੰ ਟੱਚ ਕਰਿਆ। ਬਹੁਤ ਵੱਡੀ ਗਿਣਤੀ ਦੇ ਵਿੱਚ 45,000 ਦੇ ਕਰੋੜ ਪਰ ਮੇਰਾ ਖਿਆਲ ਹੈ ਕੋਈ 5000 ਦੇ ਕਰੋੜ ਆਸ-ਪਾਸ ਜਿਹੜਾ ਕਰਜ਼ਾ ਮਾਫ ਹੋਇਆ। ਪਰ ਉਹਦੇ ਵਿੱਚ ਇੱਕ ਨਿਰਾਸ਼ਤਾ ਜਿਹਨੂੰ ਮੈਂ ਮੁੜ ਕੇ ਕਹਿ ਰਿਹਾ ਕਿ SC BC, ਕਿਉਂਕਿ ਜਦੋਂ ਅਸੀਂ ਗਰਾਊਂਡ ਤੇ, ਤੁਸੀਂ ਪਿੰਡਾਂ 'ਚ ਰਹਿੰਦੇ ਹੋ, ਮੈਂ ਵੀ ਪਿੰਡਾਂ ਦਾ ਜੰਮਪਲ, ਰੋਜ਼ ਘਰਾਂ 'ਚ ਜਾਣ ਦਾ ਮੌਕਾ ਮਿਲਦਾ, ਸਾਨੂੰ ਇੱਕ ਗੱਲ ਸੁਣਨ ਨੂੰ ਮਿਲਦੀ ਹੈ ਕਿ MLA ਸਾਹਿਬ ਇੱਕ ਗੱਲ ਦੱਸੋ, ਠੀਕ ਹੈ ਕਿਸਾਨ ਕਮਜ਼ੋਰ ਹੈ, ਉਹਦਾ ਕਰਜ਼ਾ ਮਾਫੀ ਤੁਸੀਂ ਕਰਤੀ, ਉਹਨਾਂ ਲਈ ਤਾਂ 2.5 ਕਿੱਲੇ 5 ਏਕੜ ਜ਼ਮੀਨ ਵੀ ਹੈ, SC ਲਵੇ ਕਿਹੜੀ ਜ਼ਮੀਨ ਹੈ, BC ਲਵੇ ਕਿਹੜੀ ਜ਼ਮੀਨ ਹੈ। BC ਨੇ ਵੀ ਆਪਣੇ ਛੋਟੇ ਛੋਟੇ ਕਾਰੋਬਾਰ ਨੇ ਕਰਜ਼ਾ ਕਮਰਸ਼ੀਅਲ ਬੈਂਕ ਤੋਂ ਕਰਜ਼ਾ ਲੈ ਕੇ ਕਰੇ ਨੇ, SC ਪਰਿਵਾਰਾਂ ਨੇ ਵੀ ਕਮਰਸ਼ੀਅਲ ਬੈਂਕਾਂ ਤੋਂ ਕਰਜ਼ਾ ਲੈ ਕੇ ਆਪਣੇ ਕਾਰੋਬਾਰ ਕਰੇ ਨੇ। ਉਹ ਕਿਸੇ ਕਾਰਨ ਕਰਜ਼ੇ ਉਹਨਾਂ ਦੇ ਟੁੱਟ ਗਏ, ਕਰਜ਼ੇ ਭਰ ਨਹੀਂ ਸਕੇ। ਕਿ ਕਿਰਪਾ ਕਰਕੇ ਸਰਕਾਰ ਨੂੰ ਕਹੋ ਸਾਡੇ ਵੱਲ ਵੀ ਧਿਆਨ ਕਰਨ, 65% SC BC ਜੋੜ ਕੇ ਬਣ ਜਾਂਦਾ ਹੈ ਕਿ ਉਹਨਾਂ ਦੇ ਵੀ ਕਰਜ਼ੇ ਨੇ ਜਿਹੜੇ ਜ਼ਿਮੀਂਦਾਰਾਂ ਦੇ ਕਰਜ਼ੇ ਦੇ ਮਾਫ ਕੀਤੇ। ਇਹ ਕਿਤੇ ਨਾ ਕਿਤੇ ਨਾਰਾਜ਼ਗੀ BC ਸਮਾਜ ਔਰ SC ਸਮਾਜ 'ਚ ਹੈਗੀ ਹੈ ਔਰ ਸਾਨੂੰ ਇਹਦੇ ਉੱਤੇ ਕੰਮ ਕਰਨਾ ਪੈਣਾ ਸਰਕਾਰ ਨੂੰ, ਤਾਂ BC SC BC ਸਮਾਜ ਸਾਡੇ ਨਾਲ ਰਲ ਕੇ ਚੱਲ ਸਕੂ, ਸਾਡੀ ਮਦਦ ਕਰ ਸਕੂ।
ਜਿਹੜੇ ਤੁਹਾਡੇ ਵਿਧਾਨਕਾਰ ਨੇ, MLA ਨੇ, BC ਵਰਗ ਚੋਂ ਨੇ ਜਾਂ SC ਵਰਗ ਚੋਂ ਨੇ, ਇਕੱਠੇ ਹੋ ਕੇ ਉਹ ਵੀ ਤੁਹਾਨੂੰ ਚਰਚਾ ਕਰਨੀ ਚਾਹੀਦੀ ਹੈ ਕਿ ਇਹ ਉਸ ਸਮਾਜ ਦੀ ਗੱਲ ਕੀਤੀ ਜਾਵੇ ਜਾਂ ਕਰਜ਼ੇ ਦਾ ਘੱਟੋ ਘੱਟ ਮਾਫ ਕਰਨ ਲਈ ਉਹ ਹਾ ਦਾ ਨਾਰਾ ਮਾਰਨ।
ਮੈਂ ਇਸ ਨੂੰ ਪਹਿਲਾਂ ਆਖਿਆ ਕਿ ਹਰ ਇੱਕ ਬੰਦੇ ਦਾ ਨੇਚਰ ਹੈ, ਹਰ ਇੱਕ ਬੰਦੇ ਦਾ ਕੰਮ ਕਰਨ ਦਾ ਆਪਦਾ ਤਰੀਕਾ ਹੈ। ਕੁਛ ਬੰਦੇ ਹੋ ਸਕਦਾ ਹੈ ਕਿਸੇ ਲਾਲਸਾ ਨਾਲ, ਕਿਸੇ ਦਬਾਅ ਦੇ ਥੱਲੇ ਦਬ ਕੇ ਰਹਿ ਜਾਣ, ਪਰ ਧੀਮਾਨ ਨੂੰ ਨਾ ਕੋਈ ਲਾਲਸਾ ਹੈ, ਨਾ ਧੀਮਾਨ ਨੂੰ ਕੋਈ ਦਬਾ ਸਕਦਾ ਹੈ। ਧੀਮਾਨ ਸੱਚ ਦੀ ਆਵਾਜ਼ ਪਹਿਲਾਂ ਵੀ ਬੁਲੰਦ ਕੀਤੀ, ਅੱਜ ਵੀ ਕਰ ਰਿਹਾ। ਇਮਾਨਦਾਰ ਪਹਿਲਾਂ ਵੀ, ਅੱਜ ਵੀ ਇਮਾਨਦਾਰ। ਮੈਂ ਇਹਨਾਂ ਗੱਲ, ਇਹ ਮੈਨੂੰ ਗੋਡ ਗਿਫਟ ਮਾਲਕ ਨੇ ਦਿੱਤਾ ਹੈ, ਸੱਚ ਤੇ ਇਮਾਨਦਾਰੀ। ਇਹ ਮੇਰੀ 17 ਸਾਲਾਂ ਦੀ ਇਹ ਮੇਰੀ ਇਮਾਨਦਾਰੀ, ਇਹ ਮੇਰੀ ਵੱਡੀ ਕਮਾਈ ਹੈ। ਇਸ ਕਰਕੇ ਜਿੱਥੇ ਵੀ ਮੈਂ ਬੋਲਦਾ, ਜੁਰਤ ਨਾਲ ਬੋਲਦਾ, ਪਾਰਟੀ ਦੇ ਉੱਤੇ ਉੱਠ ਕੇ ਬੋਲਦਾ। ਮੈਨੂੰ ਨਫੇ ਨੁਕਸਾਨ ਦੀ ਕੋਈ ਪਰਵਾਹ ਨਹੀਂ। ਮੈਂ ਲੋਕਾਂ ਦਾ ਨੁਮਾਇੰਦਾ, ਲੋਕਾਂ ਦੀ ਗੱਲ ਕਰਨੀ ਹੈ, ਲੋਕਾਂ ਦੀ ਆਵਾਜ਼ ਹਮੇਸ਼ਾ ਬੁਲੰਦ ਕਿਤੇ ਕਰਦਾ ਰਹੂੰਗਾ।
ਤੇ OBC ਲਈ ਤੁਸੀਂ ਦੋ ਟਿਕਟਾਂ ਦੀ ਮੰਗ ਕਰ ਰਹੇ ਹੋ ਲੋਕ ਸਭਾ ਲਈ ਕਾਂਗਰਸ ਤੋਂ, ਅਗਰ ਨਾ ਮਿਲੀਆਂ ਫਿਰ ਕੀ ਤੁਹਾਡਾ ਸਟੈਂਡ ਹੋਏਗਾ?
ਅਸੀਂ ਪਾਰਟੀ ਦੇ ਦੇਖੋ ਅੰਗ ਹਾਂ, ਪਾਰਟੀ ਦੇ ਵਿੱਚ ਕੰਮ ਕਰਾਂਗੇ। ਪਹਿਲੀ ਗੱਲ ਤਾਂ ਅਸੀਂ ਨੈਗੇਟਿਵ ਕਿਉਂ ਸੋਚੀਏ? ਟਿਕਟ ਸਾਨੂੰ ਮਿਲੂਗੀ, ਪਾਰਟੀ ਸਾਨੂੰ ਟਿਕਟ ਦੇਊਗੀ, ਅਸੀਂ ਟਿਕਟ ਲੜਾਂਗੇ, ਜਿੱਤਾਂਗੇ, ਜਿੱਤ ਕੇ ਪਾਰਟੀ ਦੀ ਝੋਲੀ 'ਚ ਸੀਟ ਪਾਵਾਂਗੇ। ਅਸੀਂ ਨੈਗੇਟਿਵ ਸੋਚੇ ਦੀ ਨਹੀਂ।
ਤੇ ਤੁਹਾਨੂੰ ਪਤਾ ਹੈ ਕਿ ਮਿਲ ਜਾਣੀ ਆ, ਤਾਂ ਮਤਲਬ ਵਿਸ਼ਵਾਸ ਪੂਰਾ ਹੈਗਾ?
ਕੌਨਫੀਡੈਂਸ 100% ਕੌਨਫੀਡੈਂਸ ਹੈ ਮੈਨੂੰ ਵੀ ਮਹਾਰਾਜ ਸਾਹਿਬ ਅੱਖੋਂ ਓਹਲੇ ਨਹੀਂ ਕਰਦੇ।
ਇਹਦੇ ਲਈ ਕੋਈ ਲਿਖਤੀ ਮੰਗ ਪੱਤਰ ਦਿੱਤਾ ਕੋਈ ਉੱਪਰ ਹਾਈ ਕਮਾਂਡ ਨੂੰ ਜਾਂ ਪੰਜਾਬ ਦੀ ਬਾਡੀ ਨੂੰ?
ਹਾਈ ਕਮਾਂਡ ਨੂੰ ਵੀ ਅਸੀਂ ਆਪਦਾ ਰਿਜ਼ਿਊਮ ਜਸਵਿੰਦਰ ਧੀਮਾਨ ਦੇ ਆਏ, ਪੰਜਾਬ ਦੀ ਹਾਈ ਕਮਾਂਡ ਨੂੰ ਵੀ ਦਿੱਤਾ ਔਰ ਯੂਥ ਨੂੰ ਵੀ ਦਿੱਤਾ। ਅਸੀਂ ਆਪਦਾ ਪ੍ਰੋਪਰ ਢੰਗ ਨਾਲ ਹੀ ਆਪਦੀ ਜਿਹੜੀ ਦਾਅਵੇਦਾਰੀ ਪੱਕੀ ਕਰ ਰਹੇ ਹਾਂ। ਸਿਰਫ ਦੇਖੋ, ਅਸੀਂ ਤਕੜੇ ਹੋ ਕੇ ਚੋਣ ਲੜਨਾ, ਕਿਉਂਕਿ ਦੋ ਹਲਕਿਆਂ ਦੀ ਅਸੀਂ ਨੁਮਾਇੰਦਗੀ ਕਰ ਰਹੇ ਹਾਂ। ਅੱਜ ਵੀ ਅਸੀਂ ਜਿੰਨਾ ਪਹਿਲਾਂ ਦਿੜਬੇ ਹਲਕੇ ਨਾਲ ਜੁੜੇ ਤੇ ਅੱਜ ਵੀ ਓਨੇ ਜੁੜੇ ਹੋਏ ਹਾਂ। ਲੋਕਾਂ ਨੂੰ ਸਾਤੋਂ ਆਸਾਂ, ਬਹੁਤ ਆਸਾਂ ਨੇ ਔਰ ਅਸੀਂ ਲੋਕਾਂ ਦੇ ਆਸਾਂ ਦੇ ਉੱਤੇ ਖਰੇ ਪਹਿਲਾਂ ਵੀ ਉਤਰੇ, ਅੱਜ ਵੀ ਉਤਰਾਂਗੇ।
ਜੇ ਤੁਹਾਡੇ ਤੇ ਕਿਸੇ ਨੇ ਇਹ ਦੋਸ਼ ਲਾਤੇ ਕਾਂਗਰਸ ਵੱਲੋਂ ਹੀ ਕਿ ਪ੍ਰੈਸ ਦੇ ਵਿੱਚ ਜਾ ਕੇ ਖੁੱਲ੍ਹੀ ਗੱਲ ਕਰਤੀ, ਇਹ ਪਾਰਟੀ ਫਰੰਟ ਤੇ ਗੱਲ ਕਰਨੀ ਚਾਹੀਦੀ ਸੀ, ਫਿਰ ਉਹਦਾ ਕੀ ਜਵਾਬ ਦਿਓ?
ਸਾਨੂੰ ਕਿਸੇ ਆਬਜੈਕਸ਼ਨ ਦੀ ਕੋਈ ਪਰਵਾਹ ਨਹੀਂ ਹੈ। ਅਸੀਂ ਆਪਦੇ ਜਜ਼ਬਾਤ ਨੇ ਪ੍ਰੈਸ ਦੇ ਰਾਹੀਂ ਪੰਜਾਬ ਦੇ BC ਵਰਗ ਔਰ ਪੰਜਾਬ ਦੇ ਸਾਰੇ ਲੋਕਾਂ ਦੇ ਸਾਹਮਣੇ ਰੱਖੇ ਨੇ। ਇਹ ਸਰਕਾਰ ਵੀ ਸੁਣਦੀ ਹੈ ਇਹ ਜਿਹੜੇ ਸਾਡੇ ਜਜ਼ਬਾਤ ਨੇ। ਇਸ ਕਰਕੇ ਆਬਜੈਕਸ਼ਨਾਂ ਦੀ ਸਾਨੂੰ ਕੋਈ ਪ੍ਰੋਬਲਮ ਨਹੀਂ ਹੈ। ਇਹ ਲੱਗਦੇ ਰਹਿੰਦੇ ਨੇ ਐਕਸ਼ਨ।
ਠੀਕ ਹੈ ਜੀ, ਧੰਨਵਾਦ। ਇਹ ਸਨ ਅਮਰਗੜ੍ਹ ਤੋਂ MLA Surjit Singh Dhiman, ਜੋ ਕਾਂਗਰਸ ਪਾਰਟੀ ਵੱਲੋਂ ਜਿੱਤ ਕੇ ਆਏ ਨੇ। ਇਹਨਾਂ ਦਾ ਕਹਿਣਾ ਹੈ ਕਿ OBC ਵਰਗ ਲਈ ਸਰਕਾਰ ਨੂੰ ਦੋ ਸੀਟਾਂ ਪੰਜਾਬ ਵਿੱਚੋਂ ਲੋਕ ਸਭਾ ਲਈ ਦੇਣੀਆਂ ਚਾਹੀਦੀਆਂ ਨੇ। ਇਹਨਾਂ ਨੇ ਇਹ ਵੀ ਕਿਹਾ, ਪਹਿਲਾਂ ਵੀ ਮੰਤਰੀ ਮੰਡਲ ਦੇ ਵਿਸਤਾਰ ਵੇਲੇ ਵੀ OBC ਨੂੰ ਇਗਨੋਰ ਕੀਤਾ ਗਿਆ ਸੀ। ਵੇਖਣਾ ਇਹ ਹੋਵੇਗਾ ਕਿ ਇਹਨਾਂ ਦੀਆਂ ਉਮੀਦਾਂ ਤੇ ਕਿੰਨਾ ਕੁ ਕੈਪਟਨ ਸਰਕਾਰ ਉਤਰੇਗੀ। ਕੈਮਰਾਮੈਨ ਕੁਲਜਿੰਦਰ ਸੂਦ ਦੇ ਨਾਲ ਦਰਸ਼ਨ ਸਿੰਘ ਖੋਖਰ, ਚੰਡੀਗੜ੍ਹ।